ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ, ਜੋ ਕਿ ਸਪੈਸ਼ਲ ਸਰਦੀ ਵਿੱਚ ਹੀ ਬਣਾਈਆਂ ਜਾਂਦੀਆਂ ਨੇ ਤੇ ਇਹ ਸਿਹਤ ਵਾਸਤੇ ਬਹੁਤ ਜ਼ਿਆਦਾ ਗੁਣਕਾਰੀ ਹੁੰਦੀਆਂ ਹਨ। ਤੇ ਚਲੋ ਸ਼ੁਰੂ ਕਰਦੇ ਹਾਂ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ। ਪਿੰਨੀਆਂ ਬਣਾਉਣ ਲਈ ਇੱਥੇ ਆਪਾਂ ਇਹ ਸਮਾਨ ਲੈ ਰਹੇ ਹਾਂ: 500 ਗ੍ਰਾਮ ਅਲਸੀ, 250 ਗ੍ਰਾਮ ਭੁੱਜੇ ਛੋਲੇ, 50 ਗ੍ਰਾਮ ਫੁੱਲ ਮਖਾਣੇ, 400 ਗ੍ਰਾਮ ਗੁੜ, 50 ਗ੍ਰਾਮ ਅਖਰੋਟ ਦੀ ਗਿਰੀ, 50 ਗ੍ਰਾਮ ਮਗਜ਼, 50 ਗ੍ਰਾਮ ਬਦਾਮ ਤੇ ਕਾਜੂ ਤੇ ਘਿਓ ਤਕਰੀਬਨ 150 ਗ੍ਰਾਮ ਲੱਗੇਗਾ ਇੱਥੇ। ਸਭ ਤੋਂ ਪਹਿਲਾਂ ਇੱਥੇ ਆਪਾਂ ਗੁੜ ਨੂੰ ਕੱਦੂਕਸ ਕਰਾਂਗੇ। ਕੱਦੂਕਸ ਇਸ ਕਰਕੇ ਕਰਨਾ ਹੈ ਕਿ ਗੁੜ ਜਦੋਂ ਆਪਾਂ ਇਹਦੀ ਚਾਸ਼ਨੀ ਬਣਾਉਣੀ ਹੈ ਨਾ, ਤੇ ਇਹ ਫਿਰ ਸੌਖਾ ਵਿੱਚ ਉਹਦੇ ਘੁਲ ਜਾਵੇਗਾ। ਤੇ ਗੁੜ ਦਾ ਰੰਗ ਇੱਥੇ ਆਪਣੇ ਦਾ ਡਾਰਕ ਹੈ, ਕਿਉਂਕਿ ਇੱਥੇ ਆਪਾਂ ਨਾ ਆਰਗੈਨਿਕ ਗੁੜ ਲਿਆ ਤੇ ਇਹ ਗੁੜ ਨੂੰ ਸਾਫ਼ ਕਰਨ ਵਾਸਤੇ ਕੋਈ ਕੈਮੀਕਲ ਵਗੈਰਾ ਨਹੀਂ ਪਾਇਆ ਹੁੰਦਾ। ਤੇ ਹੁਣ ਆਪਾਂ ਜਿਹੜੇ ਭੁੱਜੇ ਛੋਲੇ ਲਏ ਆ ਨਾ, ਤੇ ਕੜਾਹੀ 'ਚ ਪਾ ਕੇ ਤੇ ਮੀਡੀਅਮ ਜਿਹੇ ਸੇਕ ਤੇ ਇਹਨੂੰ ਹਲਕਾ ਜਿਹਾ ਰੋਸਟ ਕਰਾਂਗੇ, ਕਿਉਂਕਿ ਛੋਲੇ ਤਾਂ ਪਹਿਲੇ ਹੀ ਭੁੱਜੇ ਹੋਏ ਆ ਤੇ ਇਹ ਪੈਕ ਬਾਜ਼ਾਰੋਂ ਲਏ ਆਪਾਂ, ਤੇ ਹੁਣ ਇਹਦੇ ਵਿੱਚ ਹਲਕੀ ਜਿਹੀ ਨਮੀ ਹੁੰਦੀ ਹੈ ਤੇ ਆਪਾਂ ਇਹਨਾਂ ਨੂੰ ਪੀਸਣਾ ਤੇ ਇਹਨਾਂ ਨੂੰ ਆਪਾਂ ਹਲਕੇ ਜਿਹੇ ਰੋਸਟ ਕਰਕੇ ਤੇ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਅਲਸੀ ਨੂੰ ਪਾ ਦੇਵਾਂਗੇ ਕੜਾਹੀ 'ਚ ਸਾਰੀ ਨੂੰ, ਤੇ ਅਲਸੀ ਨੂੰ ਵੀ ਮੀਡੀਅਮ ਜਿਹੇ ਸੇਕ ਤੇ ਹੌਲੀ ਹੌਲੀ ਭੁੰਨਣਾ। ਤੇ ਅਲਸੀ ਜਦੋਂ ਭੁੱਜਣ ਲੱਗਦੀ ਹੈ ਨਾ, ਤੇ ਇਹ ਤਿੜਕਣ ਲੱਗ ਜਾਂਦੀ ਹੈ। ਦੇਖੋ, ਇਹ ਤਿੜਕਣ ਦੀ ਆਵਾਜ਼ ਆ ਰਹੀ ਹੈ ਨਾ, ਤੇ ਐਵੇਂ ਤਿੜਕਣ ਲੱਗ ਜਾਂਦੀ। ਤੇ ਇੱਕ ਇਹਦੀ ਇਹ ਨਿਸ਼ਾਨੀ ਹੁੰਦੀ ਭੁੱਜਣ ਦੀ ਕਿ ਅਲਸੀ ਭੁੱਜਣ ਤੋਂ ਬਾਅਦ ਨਾ ਅਲਸੀ ਤੇ ਇੱਕ ਹਲਕੀ ਜਿਹੀ ਚਮਕ ਆ ਜਾਂਦੀ ਹੈ। ਤੇ ਅਲਸੀ ਆਪਾਂ ਭੁੰਨ ਲਈ, ਹੁਣ ਭੁੰਨ ਕੇ ਇਹਨੂੰ ਆਪਾਂ ਇੱਕ ਭਾਂਡੇ 'ਚ ਪਾ ਕੇ ਤੇ ਠੰਡੇ ਹੋਣ ਵਾਸਤੇ ਰੱਖਾਂਗੇ। ਤੇ ਹੁਣ ਆਪਾਂ ਇੱਕ ਚਮਚ ਘਿਓ ਦਾ ਪਾ ਕੇ ਦੇਸੀ ਕੜਾਹੀ 'ਚ ਤੇ ਜਿਹੜੇ ਡਰਾਈ ਫਰੂਟ ਲਏ ਸੀ ਨਾ, ਤੇ ਉਹਨਾਂ ਨੂੰ ਮੀਡੀਅਮ ਸੇਕ ਤੇ ਹਲਕਾ ਜਿਹਾ ਰੋਸਟ ਕਰ ਲਵਾਂਗੇ। ਇੱਥੇ ਆਪਾਂ ਸਿਰਫ ਇਹ ਡਰਾਈ ਫਰੂਟ ਜਿਹੜੇ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਨਾ ਤੇ ਪਿੰਨੀਆਂ ਆਪਾਂ ਹੈਲਦੀ ਵੇ ਨਾਲ ਬਣਾ ਰਹੇ ਹਾਂ। ਤੇ ਇਹ ਆਪਾਂ ਹੁਣ ਹੋਰ ਵੀ ਕਿਸੇ ਚੀਜ਼ ਨੂੰ ਫਰਾਈ ਨਹੀਂ ਇੱਥੇ ਕਰਨਾ, ਦੂਜਿਆਂ ਨੂੰ ਆਪਾਂ ਇੱਦਾਂ ਡਰਾਈ ਰੋਸਟ ਕਰਕੇ ਸਾਰਿਆਂ ਨੂੰ ਪੀਸ ਲੈਣਾ ਤੇ ਫਿਰ ਉਹਨਾਂ ਦੀਆਂ ਪਿੰਨੀਆਂ ਬਣਾ ਦੇਣੀਆਂ। ਤੇ ਇਹ ਦੇਖੋ, ਆਪਣੇ ਜਿਹੜੇ ਡਰਾਈ ਫਰੂਟ ਸੀ ਉਹ ਵੀ ਰੋਸਟ ਹੋ ਗਏ ਹਨ, ਇਹਨਾਂ ਨੂੰ ਆਪਾਂ ਹੁਣ ਕੱਢ ਲਾਂਗੇ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਮਗਜ਼ ਨੇ, ਮਗਜ਼ ਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲਵਾਂਗੇ। ਮਗਜ਼ ਵਿੱਚ ਚਾਰ ਮਗਜ਼ ਲਏ ਨੇ ਤੇ ਨਾਲ ਹੀ ਆਪਾਂ ਪੰਪਕਿਨ ਸੀਡ, ਜਿਹਨੂੰ ਕੱਦੂ ਦੇ ਬੀਜ ਕਹਿੰਦੇ, ਉਹ ਵੀ ਲਏ ਆ। ਇਹ ਵੀ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ ਹਨ। ਤੇ ਇਹ ਵੀ ਆਪਣੇ ਰੋਸਟ ਹੋ ਗਏ ਹਨ ਤੇ ਇਹਨਾਂ ਨੂੰ ਵੀ ਆਪਾਂ ਕੱਢ ਕੇ ਇੱਕ ਪਲੇਟ 'ਚ ਰੱਖ ਲਵਾਂਗੇ। ਤੇ ਹੁਣ ਆਪਾਂ ਜਿਹੜੇ 50 ਗ੍ਰਾਮ ਫੁੱਲ ਮਖਾਣੇ ਲਏ ਆ ਨਾ, ਇੱਕ ਚਮਚਾ ਘਿਓ ਦਾ ਪਾ ਕੇ, ਤੇ ਉਹਨਾਂ ਨੂੰ ਵੀ ਹਲਕੇ ਜਿਹੇ ਰੋਸਟ ਕਰ ਲਵਾਂਗੇ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ।
ਤੇ ਹੁਣ ਆਪਾਂ ਜਿਹੜੇ ਭੁੱਜੇ ਛੋਲੇ ਲਏ ਸੀ, ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਪੀਸ ਲਵਾਂਗੇ। ਤੇ ਛੋਲੇ ਆਪਣੇ ਦੇਖੋ ਪੀਸ ਗਏ ਨੇ। ਤੇ ਇੱਥੇ ਆਪਾਂ ਛੋਲਿਆਂ ਨੂੰ ਇੱਕ ਬਰਤਨ ਵਿੱਚ ਕੱਢ ਲਵਾਂਗੇ। ਤੇ ਨਾਲ ਹੀ ਹੁਣ ਆਪਾਂ ਜਿਹੜੀ ਅਲਸੀ ਲਈ ਸੀ, ਇਹਨੂੰ ਦੋ ਵਾਰੀ ਕਰਕੇ ਪੀਸਾਂਗੇ, ਅੱਧੀ ਅੱਧੀ ਕਰਕੇ। ਤੇ ਇਹਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲੈਣਾ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨੀ, ਕਿਉਂਕਿ ਫਿਰ ਅਲਸੀ ਦੇ ਵਿੱਚੋਂ ਜਿਹੜਾ ਅਲਸੀ ਦਾ ਆਪਣਾ ਤੇਲ ਹੁੰਦਾ ਨਾ, ਉਹ ਨਿਕਲਣ ਲੱਗ ਜਾਂਦਾ ਤੇ ਚਿਪਚਿਪੀ ਜਿਹੀ ਹੋ ਜਾਂਦੀ ਜ਼ਿਆਦਾ। ਅਲਸੀ ਆਪਣੀ ਪੀਸ ਗਈ ਹੈ ਤੇ ਹੁਣ ਆਪਾਂ ਇੱਥੇ 2 ਚਮਚ ਪਾਣੀ ਦਾ ਪਾ ਕੇ ਨਾ ਵੱਡੇ, ਤੇ ਜਿਹੜਾ ਗੁੜ ਆਪਾਂ ਕੱਦੂਕਸ ਕੀਤਾ ਸੀ ਉਹਨੂੰ ਪਾ ਕੇ, ਤੇ ਗੁੜ ਨੂੰ ਸਿਰਫ ਆਪਾਂ ਪਾਣੀ ਦੇ ਵਿੱਚ ਘੋਲਣਾ ਹੀ ਹੈ। ਗੁੜ ਦੀ ਜਿਹੜੀ ਚਾਸ਼ਨੀ ਬਣਾਉਣੀ ਨਾ, ਹਲਕੀ ਜਿਹੀ ਚਿਪਚਿਪੀ ਬਣਾਉਣੀ ਹੈ, ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ। ਅਗਰ ਤਾਰ ਵਾਲੀ ਚਾਸ਼ਨੀ ਬਣਾ ਕੇ ਪਾਵਾਂਗੇ ਨਾ ਆਪਾਂ ਅਲਸੀ ਦੇ ਪਾਊਡਰ ਵਿੱਚ, ਤਾਂ ਪਿੰਨੀਆਂ ਜਿਹੜੀਆਂ ਆਪਣੀਆਂ ਸਖਤ ਸਖਤ ਹੋ ਜਾਣਗੀਆਂ। ਤੇ ਹੁਣ ਆਪਾਂ ਇੱਥੇ ਜਿਹੜਾ ਡਰਾਈ ਫਰੂਟ ਰੋਸਟ ਕਰਕੇ ਲਿਆ ਸੀ, ਉਹਨੂੰ ਵੀ ਤਾਂ ਹਮਾਮ ਦਸਤੇ 'ਚ ਪਾ ਕੇ ਨਾ ਹਲਕਾ ਜਿਹਾ ਦਰਦਰਾ ਜਿਹਾ ਕੁੱਟ ਲਵਾਂਗੇ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਪਾਊਡਰ ਆਪਣਾ ਕੁੱਟ ਕੇ ਹੁਣ ਤਿਆਰ ਹੋ ਗਿਆ। ਤੇ ਇੱਥੇ ਦੇਖੋ ਆਪਣੇ ਗੁੜ ਦੀ ਜਿਹੜੀ ਚਾਸ਼ਨੀ ਨਾ ਵੀ ਚਿਪਚਿਪੀ ਤਿਆਰ ਹੋ ਗਈ। ਬਸ ਇਸ ਤੋਂ ਜ਼ਿਆਦਾ ਨਹੀਂ ਇਹਨੂੰ ਆਪਾਂ ਉਬਾਲਣਾ, ਜ਼ਿਆਦਾ ਉਬਾਲਾਂਗੇ ਤੇ ਫਿਰ ਇਹ ਜ਼ਿਆਦਾ ਸਖਤ ਹੋ ਜੂਗੀ ਗੁੜ ਜ਼ਿਆਦਾ। ਜਿਵੇਂ ਆਹ ਦੇਖੋ ਚਿਪਚਿਪੀ ਜਿਹੀ ਨਾ, ਬਸ ਐਵੇਂ ਰੱਖਣੀ, ਤਾਰ ਨਹੀਂ ਬਣਾਉਣੀ, ਬਸ ਚਿਪਚਿਪੀ ਜਿਹੀ ਰੱਖਣੀ ਹੈ। ਗੁੜ ਦੀ ਚਾਸ਼ਨੀ ਇੱਥੇ ਆਪਣੀ ਹੁਣ ਤਿਆਰ ਹੈ। ਤੇ ਹੁਣ ਆਪਾਂ ਜਿਹੜਾ ਅਲਸੀ ਦਾ ਤੇ ਛੋਲਿਆਂ ਦਾ ਪਾਊਡਰ ਲਿਆ ਸੀ ਨਾ, ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਦੋਨਾਂ ਨੂੰ। ਤੇ ਹੁਣ ਇੱਥੇ ਆਪਾਂ 100 ਗ੍ਰਾਮ ਘਿਓ ਪਿਘਲਾ ਕੇ ਲੈਣਾ ਦੇਸੀ, ਤੇ ਉਹਨੂੰ ਵਿੱਚ ਪਾ ਕੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਘਿਓ ਇਸ ਕਰਕੇ ਪਾਉਣਾ ਹੈ ਕਿ ਜਦੋਂ ਆਪਾਂ ਗੁੜ ਦੀ ਚਾਸ਼ਨੀ ਪਾਵਾਂਗੇ ਨਾ ਤੇ ਅਲਸੀ ਦੇ ਪਿੰਨੀਆਂ ਬਣਾਵਾਂਗੇ, ਉਹ ਪਿੰਨੀਆਂ ਬਾਅਦ 'ਚ ਹਲਕੀਆਂ ਜਿਹੀਆਂ ਸਖਤ ਹੋ ਜਾਂਦੀਆਂ ਨੇ। ਤੇ ਜਦੋਂ ਆਪਾਂ ਘਿਓ ਪਾ ਕੇ ਮਿਕਸ ਕਰਕੇ ਤੇ ਫਿਰ ਚਾਸ਼ਨੀ ਪਾ ਕੇ ਪਿੰਨੀਆਂ ਵੱਟਾਂਗੇ, ਤਾਂ ਉਹ ਪਿੰਨੀਆਂ ਨਰਮ ਹੀ ਰਹਿਣਗੀਆਂ, ਉਹ ਸਖਤ ਨਹੀਂ ਹੋਣਗੀਆਂ। ਤੇ ਘਿਓ ਵੀ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ, ਤੇ ਹੁਣ ਜਿਹੜਾ ਡਰਾਈ ਫਰੂਟ ਲਿਆ ਸੀ ਤੇ ਇਹਨੂੰ ਵੀ ਵਿੱਚ ਮਿਕਸ ਕਰ ਦੇਵਾਂਗੇ। ਸਾਰੇ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਗੁੜ ਦੀ ਚਾਸ਼ਨੀ ਪਾਵਾਂਗੇ। ਇਹ ਦੇਖੋ ਸਾਰੇ, ਕਿਉਂਕਿ ਅਲਸੀ ਦੇ ਵਿੱਚ ਵੀ ਆਪਣਾ ਤੇਲ ਹੁੰਦਾ ਤੇ ਡਰਾਈ ਫਰੂਟ ਵਿੱਚ ਵੀ ਆਪਣਾ ਤੇਲ ਹੁੰਦਾ, ਤੇ ਤਾਂ ਕਰਕੇ ਇਹਦੇ ਵਿੱਚ ਘਿਓ ਜ਼ਿਆਦਾ ਨਹੀਂ ਪਾਇਆ ਜਾਂਦਾ ਗਾ। ਤੇ ਆਪਾਂ ਵੈਸੇ ਵੀ ਪੂਰੇ ਹੈਲਦੀ ਵੇ ਨਾਲ ਬਣਾਉਂਦੇ ਪਏ ਆ ਤੇ ਕਿਸੇ ਚੀਜ਼ ਨੂੰ ਫਰਾਈ ਆਪਾਂ ਨਹੀਂ ਕੀਤਾ। ਤੇ ਹੁਣ ਆਪਾਂ ਗੁੜ ਦੀ ਚਾਸ਼ਨੀ ਨੂੰ ਪੁਣ ਕੇ ਪਾਉਣਾ ਇਹਦੇ ਵਿੱਚ ਪੂਣੀ ਨਾਲ, ਕਿਉਂਕਿ ਇਹਦੇ ਵਿੱਚ ਕੋਈ ਥੋੜ੍ਹਾ ਬਹੁਤਾ ਕੋਈ ਹੁੰਦੀ ਏ, ਗੁੜ ਦੇ ਵਿੱਚ ਥੋੜ੍ਹੇ ਬਹੁਤੇ ਕੋਈ ਕੱਖ ਕੁੱਖ ਜਿਹੇ ਹੁੰਦੇ ਆ, ਤਾਂ ਉਹ ਸਾਰੇ ਪੁਣੇ ਜਾਂਦੇ ਨੇ।
ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕਰਦੇ ਆ ਨਾ ਤੇ ਸਾਰੇ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਗੁੜ ਗਰਮ ਬਹੁਤ ਹੈ ਤੇ ਇਹਨੂੰ ਹੱਥ ਨਹੀਂ ਲਾਉਣਾ ਪਾ ਕੇ। ਜਦੋਂ ਚਾਸ਼ਨੀ ਪਾਉਣੀ ਹੈ ਨਾ, ਤੇ ਉਦੋਂ ਆਪਾਂ ਚਮਚ ਨਾਲ ਜਾਂ ਪਲਟੇ ਨਾਲ ਹੀ ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਪਹਿਲਾਂ। ਫਿਰ ਜਦੋਂ ਹੱਥ ਲਾਉਣ ਜੋਗਾ ਹੋ ਗਿਆ ਨਾ, ਤੇ ਫਿਰ ਆਪਾਂ ਇਹਨੂੰ ਹੱਥਾਂ ਨਾਲ ਮਿਕਸ ਕਰ ਲਵਾਂਗੇ। ਤੇ ਡਰਾਈ ਫਰੂਟ ਇਹਦੇ ਵਿੱਚ ਤੁਸੀਂ ਹੋਰ ਵੀ ਜਿਹੜਾ ਮਰਜ਼ੀ ਪਾ ਸਕਦੇ ਹੋ। ਸਾਡੇ ਕੋਲ ਜਿਹੜੇ ਘਰ ਵਿੱਚ ਸੀ, ਅਸੀਂ ਉਹ ਪਾ ਦਿੱਤੇ ਨੇ। ਤੁਸੀਂ ਇਹਦੇ ਵਿੱਚ ਨਾਰੀਅਲ ਵੀ ਪਾ ਸਕਦੇ ਹੋ, ਤਿਲ ਵੀ ਪਾ ਸਕਦੇ ਹੋ, ਮਤਲਬ ਜਿੰਨੀ ਮਰਜ਼ੀ ਚੀਜ਼ ਪਾਉਣੀ ਪਾ ਸਕਦੇ ਹੋ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇੱਕ ਸਾਈਡ ਤੇ ਕਰਕੇ ਨਾ ਇਸ ਤਰ੍ਹਾਂ ਰੱਖ ਲੈਣਾ, ਕਿਉਂਕਿ ਮਿਕਸਚਰ ਠੰਡਾ ਨਾ ਹੋਵੇ ਜਲਦੀ। ਤੇ ਥੋੜ੍ਹਾ ਥੋੜ੍ਹਾ ਲੈ ਕੇ ਦੋਵਾਂ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਪਿੰਨੀਆਂ ਵੱਟ ਲੈਣੀਆਂ ਨੇ। ਤੇ ਪਿੰਨੀਆਂ ਆਪਾਂ ਕੋਸ਼ਿਸ਼ ਕਰਨੀਆਂ ਜਲਦੀ ਤੋਂ ਜਲਦੀ ਨਾ ਗਰਮ ਗਰਮ ਸਮੱਗਰੀ ਦੀਆਂ ਹੀ ਵੱਟ ਲੈਣੀਆਂ, ਕਿਉਂਕਿ ਜਿਵੇਂ ਜਿਵੇਂ ਇਹ ਮਿਕਸਚਰ ਠੰਡਾ ਹੁੰਦਾ ਜਾਊਗਾ ਨਾ ਤੇ ਗੁੜ ਆਪਣੀ ਪਕੜ ਛੱਡਦਾ ਜਾਊਗਾ ਤੇ ਫਿਰ ਪਿੰਨੀਆਂ ਵੱਟਣੀਆਂ ਔਖੀਆਂ ਹੋ ਜਾਂਦੀਆਂ ਨੇ। ਤੇ ਇਹ ਪਿੰਨੀਆਂ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੁੰਦੀਆਂ ਨੇ। ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ ਤੇ ਫਾਸਫੋਰਸ, ਇਹੋ ਜਿਹੇ ਤੱਤ ਜਿਹੜੇ ਬਹੁਤ ਹੁੰਦੇ ਆ ਜੋ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਹਨ। ਤਾਂ ਹੀ ਸਰਦੀਆਂ ਦੇ ਵਿੱਚ ਖਾਂਦੇ ਨੇ ਨਾ ਕਿ ਅਲਸੀ ਦੇ ਪਿੰਨੀਆਂ ਖਾਣ ਦੇ ਨਾਲ ਜੋੜਾਂ ਦੇ ਦਰਦ ਨੂੰ ਫਰਕ ਪੈ ਜਾਂਦਾ, ਵੀ ਆਰਾਮ ਆ ਜਾਂਦਾ। ਤੇ ਅਲਸੀ ਦੀ ਪਿੰਨੀ ਵੈਸੇ ਕਹਿੰਦੇ ਆ ਕਿ 30 ਕੁ ਗ੍ਰਾਮ ਹੀ ਅਲਸੀ ਰੋਜ਼ ਖਾਣੀ ਚਾਹੀਦੀ, ਇਸ ਤੋਂ ਵੱਧ ਨਹੀਂ। ਤੇ ਇੱਕ ਬੰਦੇ ਵਾਸਤੇ ਇੱਕ ਪਿੰਨੀ ਕਾਫੀ ਹੈ। ਤੇ ਇਹਦੇ ਵਿੱਚ ਗਰਮੈਸ਼ ਵੀ ਬਹੁਤ ਹੁੰਦੀ ਹੈ, ਸਰਦੀਆਂ 'ਚ ਸਰੀਰ ਨੂੰ ਗਰਮਾਹਟ ਵੀ ਦਿੰਦੀ ਹੈ। ਤੇ ਤੁਸੀਂ ਇਹ ਅਲਸੀ ਦੀ ਪਿੰਨੀ ਖਾ ਕੇ ਨਾ ਤੇ ਦਿਨ 'ਚ ਪਾਣੀ ਵੀ ਕਾਫੀ ਪੀਣਾ। ਇਹਨੇ ਅਲਸੀ ਫਿਰ ਆਪਣੀ ਗਰਮੈਸ਼ ਕਰਦੀ ਹੈ ਸਰੀਰ ਦੇ ਵਿੱਚ, ਤਾਂ ਹੀ ਇਹ ਫਾਇਦਾ ਜ਼ਿਆਦਾ ਦੇਊਗੀ ਵੀ ਜੇ ਆਪਾਂ ਥੋੜ੍ਹੀਆਂ ਸਾਵਧਾਨੀਆਂ ਦਾ ਧਿਆਨ ਰੱਖ ਕੇ ਹੀ ਇਹਨੂੰ ਆਪਾਂ ਖਾਵਾਂਗੇ। ਤੇ ਲਓ ਜੀ, ਪਿੰਨੀਆਂ ਆਪਣੀਆਂ ਬਣ ਕੇ ਤਿਆਰ ਨੇ ਅਲਸੀ ਦੀਆਂ। ਤੁਸੀਂ ਵੀ ਬਣਾਓ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਹੈਲਦੀ ਪਿੰਨੀਆਂ ਖਵਾਓ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਧੰਨਵਾਦ ਤੇ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।